ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਸਾਹਿਬ ਪਿੰਡ ਮੌੜੇ ਕਲਾਂ ਵਿਖੇ ਸੱਚਖੰਡ ਵਾਸੀ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਲੱਖਾ ਸਿੰਘ ਗੁਰੂ ਕੇ ਬਾਗ ਵਾਲਿਆਂ ਦੇ ਪੂਰਨਿਆਂ ਤੇ 3 ਦਿਨਾਂ ਧਾਰਮਿਕ ਜੋੜ ਮੇਲਾ ਜਥੇਦਾਰ ਬਾਬਾ ਸਤਨਾਮ ਸਿੰਘ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਦੀ ਅਗਵਾਈ ਹੇਠ ਪਿੰਡ ਮੌੜੇ, ਨਵੇਂ ਮੌੜੇ, ਕੰਗਾਂ ਵਾਲਾ ਖੂਹ, ਮਾਨਾਂਵਾਲਾ ਦੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਰਾਤ ਅਤੇ ਦਿਨ ਦੇ ਸਜੇ ਦੀਵਾਨਾਂ ਵਿੱਚ ਰਾਗੀ ਢਾਡੀ ਕਵੀਸ਼ਰੀ ਜਥਿਆਂ ਨੇ ਜੁੜੀ ਸੰਗਤ ਨੂੰ ਸੂਰਬੀਰ ਯੋਧਿਆਂ ਦਾ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਸੰਤ ਬਾਬਾ ਸਤਨਾਮ ਸਿੰਘ ਤੇ ਸੇਵਾਦਾਰ ਬਾਬਾ ਕੁਲਵੀਰ ਸਿੰਘ ਵੱਲੋਂ ਜਥਿਆਂ ਨੂੰ ਸੰਤਾਂ ਮਹਾਂਪੁਰਸ਼ਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਾਰ ਸੇਵਾ ਵਾਲੇ ਸੰਤ ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲੇ, ਜਥੇਦਾਰ ਬਾਬਾ ਕਿਰਪਾਲ ਸਿੰਘ, ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਚਰਨਜੀਤ ਸਿੰਘ, ਬਾਬਾ ਸਤਨਾਮ ਸਿੰਘ ਨਿੱਕਾ, ਬਾਬਾ ਸੁੱਚਾ ਸਿੰਘ, ਬਾਬਾ ਸਰਦਾਰਾ ਸਿੰਘ, ਬਾਬਾ ਤਰਲੋਕ ਸਿੰਘ ਖਿਆਲੇ ਵਾਲੇ, ਬਾਬਾ ਸ਼ਮਸ਼ੇਰ ਸਿੰਘ ਭਿੱਟੇਵੱਡ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਬਾਬਾ ਸਵਰਨ ਸਿੰਘ ਬੇਈਪੂਈ, ਬਾਬਾ ਰਘੁਵੀਰ ਸਿੰਘ ਖਿਆਲੇ ਵਾਲੇ, ਬਾਬਾ ਰਾਜਨ ਸਿੰਘ ਮੌੜੇ ਕਲਾਂ, ਬਾਬਾ ਮਹਿਲ ਸਿੰਘ, ਬਾਬਾ ਸਤਨਾਮ ਸਿੰਘ ਛੋਟੇ, ਬਾਬਾ ਰਤਨ ਸਿੰਘ, ਬਾਬਾ ਜੋਗਾ ਸਿੰਘ, ਬਾਬਾ ਸੁਬੇਗ ਸਿੰਘ, ਬਾਬਾ ਤੇਜਵੀਰ ਸਿੰਘ, ਬਾਬਾ ਕਰਮਜੀਤ ਸਿੰਘ, ਸਾਂਸਦ ਗੁਰਜੀਤ ਸਿੰਘ ਔਜਲਾ, ਹਲਕਾ ਇੰਚਾਰਜ ਮੈਡਮ ਸੋਨੀਆ ਮਾਨ, ਚੇਅਰਮੈਨ ਦਲਰਾਜ ਸਿੰਘ ਸਰਕਾਰੀਆ, ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਭਿੱਟੇਵੱਡ, ਅਕਾਲੀ ਆਗੂ ਰਾਣਾ ਰਣਬੀਰ ਸਿੰਘ ਲੋਪੋਕੇ, ਬਾਬਾ ਕਰਨਜੀਤ ਸਿੰਘ ਭੋਲਾ ਆਦਿ ਸਨ। ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ। ਇਸ ਮੌਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਵੱਖ-ਵੱਖ ਸਵਾਦਿਸ਼ਟ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ ਸਨ।
ਲਾੜੀ ਮੌਤ ਨੂੰ ਵਰਦੇ ਜੋ, ਨਾਲ ਜੋ ਜਿਉਂਦੇ ਜੱਗ ਦੇ ਨਾਲ ਸ਼ਾਨ ਦੇ ਮਰਦੇ ਓ। ਪਾਉਂਦੇ ਸਦਾ ਮਹਾਨ ਜ਼ਿੰਦਗੀ, ਲਾੜੀ ਮੌਤ ਨੂੰ ਵਰਦੇ ਜੋ। ਸਾਵਨ ਢਾਡੀ ਵਾਰਾਂ ਗਾ ਕੇ ਗੋਬਿੰਦ ਢਾਡੀ।
ਅਤੇ ਸ਼ਾਮ ਨੂੰ ਕਬੱਡੀ ਕਲੱਬ ਰਮਦਾਸ, ਕਬੱਡੀ ਕਲੱਬ ਸੁਰ ਸਿੰਘ, ਗੁਰੂ ਨਾਨਕ ਦੇਵ ਕਬੱਡੀ ਕਲੱਬ ਬੋਲੀਆਂ ਅਤੇ ਆਜ਼ਾਦ ਕਬੱਡੀ ਕਲੱਬ ਟਪਿਆਲਾ ਦੀਆਂ ਟੀਮਾਂ ਵਿੱਚ ਸਖਤ ਮੁਕਾਬਲੇ ਦੇਖਣ ਨੂੰ ਮਿਲੇ ਅਤੇ ਜੇਤੂ ਟੀਮਾਂ ਵਿੱਚ ਇਨਾਮ ਵੰਡੇ ਗਏ।
ਬ੍ਰਹਮਾ ਵਿਸ਼ਨੂੰ ਇੰਦ ਧਿਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ, ਟੁੱਬੀਆਂ ਗਿਆਨ ਗੰਗਾ ਵਿੱਚ ਲਾਉਂਦੇ, ਸ਼ਸਤਰ ਵੇਦ ਪੁਕਾਰਦੇ। ਡੱਕੋ ਡੋਲੇ ਖਾਂਦੀ ਬੇੜੀ, ਬੇੜੀ ਜੀਵਨ ਦੀ, ਪਾਤਸ਼ਾਹ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ।
ਨਾ ਮੈਂ ਸਾਰ ਪਿੰਗਲਦੀ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਬਾਬਾ ਸਾਹਿਬ ਸਿੰਘ ਜੀ ਦੇ ਮੇਲਾ, ਬਹੁਤ ਜੋੜ ਮੇਲਾ ਚੱਲਣ ਡਿਆ, 3 ਦਿਨ ਹੋ ਗਏ ਜੀ। ਬਾਬਾ ਲੱਖਾ ਸਿੰਘ ਜੀ, ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਸੇਵਾ ਕਰਵਾ ਰਹੇ ਇੱਥੋਂ ਦੀ ਸਾਰੀ। ਬਾਬਾ ਸਤਨਾਮ ਸਿੰਘ ਦੀ ਅਗਵਾਈ ਹੇਠ ਮੇਲਾ ਸਾਰਾ ਚੱਲ ਰਿਹਾ ਜੀ। ਜੋ ਇੱਥੇ ਸੇਵਾ ਚੱਲਦੀ, ਕਾਰ ਸੇਵਾ ਬਾਬਾ ਜੀ ਕਰਵਾ ਰਹੇ, ਬਾਬਾ ਸਤਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਹੈ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ ਦੇ ਪਾਵਨ ਮਹਾਵਾਕ ਅਨੁਸਾਰ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਉੱਤੇ ਪਿੰਡ ਮੌੜੇ ਕਲਾਂ ਦੀ ਧਰਤੀ ਉੱਤੇ ਕਾਰ ਸੇਵਾ ਗੁਰੂ ਕੇ ਬਾਗ ਵੱਲੋਂ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਜੀ ਗੁਰੂ ਕੇ ਬਾਗ ਵਾਲੇ, ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਗੁਰੂ ਕੇ ਬਾਗ ਵਾਲੇ, ਮੌਜੂਦਾ ਸਤਿਕਾਰਯੋਗ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਤੇ ਸਮੁੱਚੀ ਕਾਰ ਸੇਵਾ ਗੁਰੂ ਕੇ ਬਾਗ ਵਾਲੀ ਜਥੇਬੰਦੀ ਵੱਲੋਂ, ਜਥੇਦਾਰਾਂ ਵੱਲੋਂ ਬਾਬਾ ਸਾਹਿਬ ਸਿੰਘ ਜੀ ਦੇ ਸਥਾਨ ਦੇ ਉੱਤੇ ਸਾਲਾਨਾ ਜੋੜ ਮੇਲਾ 2, 3 ਅਤੇ 4 ਜੁਲਾਈ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਹੈ। 2 ਅਤੇ 3 ਜੁਲਾਈ ਦੇ ਰਾਤ ਦੇ ਦੀਵਾਨ ਸਜੇ ਨੇ ਤੇ 4 ਜੁਲਾਈ ਦਿਨ ਦੇ ਦੀਵਾਨ ਸਜੇ ਨੇ ਤੇ ਸਜੇ ਹੋਏ ਦੀਵਾਨਾਂ ਦੇ ਵਿੱਚ ਗਿਆਨੀ ਜੋਗਾ ਸਿੰਘ ਜੀ ਭਾਗੋਵਾਲ, ਉਹਨਾਂ ਦਾ ਕਵੀਸ਼ਰ ਜਥਾ, ਗਿਆਨੀ ਜਗਦੀਸ਼ ਸਿੰਘ ਜੀ ਵਡਾਲਾ, ਉਹਨਾਂ ਦਾ ਢਾਡੀ ਜਥਾ ਤੇ ਦਾਸ ਗੁਰਭੇਜ ਸਿੰਘ ਚਵਿੰਡੇ ਦੇ ਢਾਡੀ ਜਥੇ ਨੇ ਹਾਜ਼ਰੀ ਭਰੀ ਏ ਅਤੇ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਣਾਂ ਨੇ ਵੀ ਹਾਜ਼ਰੀਆਂ ਭਰੀਆਂ ਨੇ, ਗੁਰੂ ਕੀਆਂ ਸਿੱਖ ਸੰਗਤਾਂ ਦੇ ਦਰਸ਼ਨ ਦੀਦਾਰੇ ਕੀਤੇ ਨੇ। ਅੱਜ ਇਸ ਪੂਰੇ ਇਲਾਕੇ ਵਿੱਚੋਂ ਸਿੱਖ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਸਾਲਾਨਾ ਜੋੜ ਮੇਲੇ ਵਿੱਚ ਹਾਜ਼ਰੀਆਂ ਲਵਾ ਰਹੀਆਂ ਨੇ ਤੇ ਰਾਤ ਨੂੰ ਕਬੱਡੀ ਦਾ ਸ਼ਾਮਾਂ ਨੂੰ ਕੱਪ ਹੋਵੇਗਾ, ਜਿਹਦੇ ਵਿੱਚ ਉੱਚ ਕੋਟੀ ਦੀਆਂ ਕਬੱਡੀ ਦੀਆਂ ਟੀਮਾਂ ਜਿਹੜੀਆਂ ਨੇ ਉਹ ਭਾਗ ਲੈਣਗੀਆਂ। ਤੇ ਬਾਹਰ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਗੁਰੂ ਕੇ ਲੰਗਰ ਜਿਹੜੇ ਨੇ ਅਤੁੱਟ ਵਰਤਾਏ ਜਾ ਰਹੇ ਨੇ। ਜੂਸ ਦੇ ਲੰਗਰ ਲੱਗੇ ਹੋਏ ਨੇ, ਆਈਸਕ੍ਰੀਮ ਦੇ ਲੰਗਰ ਲੱਗੇ ਹੋਏ ਨੇ, ਠੰਡੇ ਮਿੱਠੇ ਜਲ ਦੇ ਲੰਗਰ ਲੱਗੇ ਹੋਏ ਨੇ ਅਤੇ ਕੋਲਡ ਡਰਿੰਕ ਦੇ ਲੰਗਰ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਲਾਏ ਗਏ ਨੇ। ਤੇ ਕਾਰ ਸੇਵਾ ਜਥੇਬੰਦੀ ਵੱਲੋਂ ਸਮੁੱਚੇ ਹੀ ਸੇਵਾਦਾਰ ਵੀਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਇਸ ਸਾਲਾਨਾ ਜੋੜ ਮੇਲੇ ਵਿੱਚ ਸੇਵਾਵਾਂ ਨਿਭਾ ਕੇ ਆਪਣਾ ਜੀਵਨ ਸਫਲ ਕੀਤਾ ਹੈ। ਸਾਰੀ ਸੰਗਤ ਨੂੰ ਧੰਨਵਾਦ ਕੀਤਾ ਜਾਂਦਾ ਹੈ ਕਾਰ ਸੇਵਾ ਮਹਾਂਪੁਰਸ਼ਾਂ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਬਾਬਾ ਸਾਹਿਬ ਸਿੰਘ ਬ੍ਰਹਮ ਗਿਆਨੀ ਪਿੰਡ ਮੌੜੇ, ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਜੀ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਜੀ ਸੱਚਖੰਡ ਜੀ, ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਇੱਥੋਂ ਦੀ ਕਰਵਾ ਰਹੇ ਆ। ਜੋੜ ਮੇਲਾ ਜਿਹੜਾ ਸਾਲ ਬਾਅਦ ਆ, ਬਾਬਾ ਜੀ ਦੇ ਸਾਥ ਦੇ ਨਾਲ ਹੀ ਨਗਰ ਮੌੜੇ, ਕੰਗਾਂ ਵਾਲਾ ਖੂਹ, ਮਾਨ ਵਾਲਾ, ਮਾਲਾਕੀੜੀ, ਨਵੇਂ ਮੌੜੇ, ਇਹ ਸਾਰੇ ਇਲਾਕੇ ਦੇ ਸਾਥ ਦੇ ਨਾਲ ਮੇਲਾ ਹੁੰਦਾ। ਆਏ ਸਾਲ ਮੇਲਾ ਬਹੁਤ ਮਹਾਰਾਜ ਦੀ ਕਿਰਪਾ, ਬਾਬਾ ਸਾਹਿਬ ਸਿੰਘ ਦੀ ਕਿਰਪਾ ਦਾ। ਕਾਰ ਸੇਵਾ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਦੀ ਦੇਖ ਰੇਖ ਹੁੰਦਾ ਮੇਲਾ ਜੀ। ਬਾਬਾ ਸਤਨਾਮ ਸਿੰਘ ਜੀ ਬੈਠੇ ਕੋਲ ਹੀ, ਬਾਬਾ ਜੋਗਾ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਰਤਨ ਸਿੰਘ ਜੀ, ਸਾਰੇ ਬਾਬਾ ਜੀ ਆਏ ਆ ਜਥੇਦਾਰ ਗੁਰੂ ਕੇ ਬਾਗ ਜਥੇਬੰਦੀ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।